ਵੀ ਐਕਸੀਡੈਂਟ ਹੋਇਆ ਆ, ਮੌਕੇ ਤੇ ਆਏ ਆ ਤੇ ਉਸ ਜਗ੍ਹਾ ਤੋਂ ਇੱਕ ਬਜ਼ੁਰਗ ਵਿਅਕਤੀ ਆ ਜਿਹਦੀ ਉਮਰ ਕਰੀਬ ਪਝੱਤਰ ਸਾਲ ਆ, ਉਹਦੀ ਮੌਤ ਹੋ ਗਈ ਆ। ਉਹਦਾ ਨਾਮ ਹੈਗਾ ਕੇਹਰ ਸਿੰਘ ਪੁੱਤਰ ਉਦਮੀ ਰਾਮ, ਵਾਸੀ ਭੁੱਲਾਰਾਈ ਕਲੋਨੀ ਆ, ਜਿਹਦੀ ਮੌਤ ਹੋਈ ਆ।
ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਭੁੱਲਾਰਾਈ ਚੌਂਕ ਨਜ਼ਦੀਕ ਕਾਰ ਦੀ ਲਪੇਟ ਵਿੱਚ ਆਉਣ ਨਾਲ ਇੱਕ ਬਜ਼ੁਰਗ ਵਿਅਕਤੀ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਦਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਮ੍ਰਿਤਕ ਦੀ ਲਾਸ਼ ਨੂੰ ਸਿਵਲ ਹਸਪਤਾਲ ਫਗਵਾੜਾ ਦੇ ਮੁਰਦਾ ਘਰ ਵਿਖੇ ਰਖਵਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਨੇ ਦੱਸਿਆ ਕਿ ਉਹਨਾਂ ਕੋਲ ਸੜਕ ਹਾਦਸੇ ਦੌਰਾਨ ਇੱਕ ਵਿਅਕਤੀ ਨੂੰ ਲਿਆਂਦਾ ਗਿਆ, ਜਿਸ ਦਾ ਉਹਨਾਂ ਵੱਲੋਂ ਚੈੱਕਅਪ ਕਰਨ ਤੋਂ ਬਾਅਦ ਮ੍ਰਿਤਕ ਕਰਾਰ ਦੇ ਦਿੱਤਾ। ਡਾਕਟਰ ਦੇ ਦੱਸਣ ਮੁਤਾਬਕ ਇਸ ਤੋਂ ਥੋੜ੍ਹੀ ਦੇਰ ਬਾਅਦ ਹੀ ਸੜਕ ਹਾਦਸੇ ਦੌਰਾਨ ਦੋ ਹੋਰ ਲੜਕਿਆਂ ਨੂੰ ਹਸਪਤਾਲ ਵਿਖੇ ਲਿਆਂਦਾ ਗਿਆ, ਜਿਨ੍ਹਾਂ ਦਾ ਨਾਮ ਧੀਰਜ ਅਤੇ ਅਲੀ ਵਜੋਂ ਹਨ। ਮੌਕੇ ਤੇ ਪਹੁੰਚੇ ਥਾਣਾ ਸਦਰ ਦੇ ਜਾਂਚ ਅਧਿਕਾਰੀ ਸਬ ਇੰਸਪੈਕਟਰ ਕਮਲਜੀਤ ਸਿੰਘ ਨੇ ਦੱਸਿਆ ਕਿ ਭੁੱਲਾਰਾਈ ਬਾਈਪਾਸ ਨਜ਼ਦੀਕ ਐਕਸੀਡੈਂਟ ਹੋਣ ਬਾਰੇ ਉਹਨਾਂ ਨੂੰ ਸੂਚਨਾ ਮਿਲੀ ਸੀ। ਜਦੋਂ ਉਹ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੇ ਤਾਂ ਪਤਾ ਲੱਗਾ ਕਿ ਐਕਸੀਡੈਂਟ ਦੌਰਾਨ ਇੱਕ ਪਝੱਤਰ ਸਾਲ ਦੇ ਬਜ਼ੁਰਗ ਦੀ ਮੌਤ ਹੋ ਗਈ, ਜਿਸ ਦੀ ਪਹਿਚਾਣ ਕੇਹਰ ਸਿੰਘ ਪੁੱਤਰ ਉਦਮੀ ਰਾਮ ਵਾਸੀ ਭੁੱਲਾਰਾਈ ਕਲੋਨੀ ਫਗਵਾੜਾ ਵਜੋਂ ਹੋਈ। ਪੁਲਿਸ ਵੱਲੋਂ ਮੌਕੇ ਤੇ ਜਾਂਚ ਕਰਦੇ ਹੋਏ ਇਸ ਮਾਮਲੇ ਵਿੱਚ ਕਾਰ ਚਾਲਕ, ਜੋ ਕਿ ਸਿਵਲ ਹਸਪਤਾਲ ਵਿੱਚ ਦਾਖਲ ਹੋ ਗਿਆ ਸੀ, ਉਸ ਨੂੰ ਕਾਬੂ ਕਰ ਲਿਆ, ਜਿਸ ਦੀ ਪਹਿਚਾਣ ਅਲੀ ਮੁਹੰਮਦ ਵਾਸੀ ਪਿੰਡ ਵਰਨਾ ਵਜੋਂ ਹੋਈ ਹੈ। ਪੁਲਿਸ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਐਸਐਚਓ ਸਾਹਿਬ, ਕੀ ਮਾਮਲਾ ਹੈ ਜਿਹੜਾ ਇਹ ਐਕਸੀਡੈਂਟ ਹੋਇਆ?
ਅੱਜ ਭੁੱਲਾਰਾਈ ਚੌਂਕ ਦੇ ਵਿੱਚ ਪੈਰਾਡਾਈਜ਼ ਦੇ ਸਾਹਮਣੇ ਇੱਕ ਇਤਲਾਹ ਮਿਲੀ ਸੀ ਵੀ ਐਕਸੀਡੈਂਟ ਹੋਇਆ ਆ। ਮੌਕੇ ਤੇ ਆਏ ਆ ਤੇ ਉਸ ਜਗ੍ਹਾ ਤੋਂ ਇੱਕ ਬਜ਼ੁਰਗ ਵਿਅਕਤੀ ਆ ਜਿਹਦੀ ਉਮਰ ਕਰੀਬ ਪਝੱਤਰ ਸਾਲ ਆ, ਉਹਦੀ ਮੌਤ ਹੋ ਗਈ ਆ। ਉਹਦਾ ਨਾਮ ਹੈਗਾ ਕੇਹਰ ਸਿੰਘ ਪੁੱਤਰ ਉਦਮੀ ਰਾਮ, ਵਾਸੀ ਭੁੱਲਾਰਾਈ ਕਲੋਨੀ ਆ, ਜਿਹਦੀ ਮੌਤ ਹੋਈ ਆ। ਤੇ ਜਿਹੜਾ ਕਾਰ ਚਾਲਕ ਆ ਉਹ ਅਸੀਂ ਕਾਬੂ ਕਰ ਲਿਆ ਆ, ਹਸਪਤਾਲ ਤੋਂ ਉਹਨੂੰ ਲੈ ਲਿਆ ਆ ਤੇ ਐਫ I R ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਜਿਹੜਾ ਕਾਰ ਚਾਲਕ ਹੈ ਉਹ, ਉਹਦਾ ਨਾਮ ਕੀ ਹੈ, ਕਿਹੜੀ ਹੈ ਰਹਿਣ ਵਾਲਾ?
ਕਾਰ ਚਾਲਕ ਦਾ ਨਾਂ ਹਲੇ ਅਲੀ ਮੁਹੰਮਦ ਹੀ ਪਤਾ ਲੱਗਾ ਆ, ਪਿੰਡ ਵਰਨਾ ਦਾ ਆ।
ਹੂੰ ਹੂੰ ਅੱਛਾ ਜੀ।
ਹਾਂ।
ਐਕਸੀਡੈਂਟ, ਐਸਐਚਓ ਦਾ ਐਕਸੀਡੈਂਟ ਦਾ ਕਾਰਨ ਸਮਝ ਆਇਆ ਕੁਛ?
ਐਕਸੀਡੈਂਟ ਦਾ ਤੇ ਹੁਣ ਉੱਥੇ ਮੌਕੇ ਤੇ ਜਾ ਕੇ ਤਫਤੀਸ਼ ਕਰਾਂਗੇ। ਹਲੇ ਤਾਂ ਹਾਲ ਦੀ ਘੜੀ ਸਿਵਲ ਹਸਪਤਾਲ ਆਏ ਆ, ਇੱਥੋਂ ਸਟੇਟਮੈਂਟ ਹਾਸਲ ਕਰ ਰਹੇ ਆ, ਕਰਕੇ ਤੇ ਐਫ I R ਦਰਜ ਕਰ ਦਿੰਦੇ ਆ।
ਤੇ ਡੈੱਡ ਬੋਡੀ ਜੀ?
ਡੈੱਡ ਬੋਡੀ ਮੈਂ ਡੈੱਡ ਹਾਊਸ 'ਚ ਰਖਾ ਦਿੱਤੀ ਆ।
ਤੇ ਇੱਥੇ ਕੋਈ ਮੌਕੇ ਤੇ ਹੰਗਾਮਾ ਵੀ ਹੋਇਆ ਸੀ ਕੋਈ?
ਇਹਦੇ ਬਾਰੇ ਮੇਰੇ ਤੋਂ ਪਹਿਲਾਂ ਹੋਇਆ ਹੋ ਸਕਦਾ ਆ, ਐਸ ਮੇਰੇ ਹੁੰਦੇ ਤੇ ਨਹੀਂ ਹੋਇਆ ਤੇ ਨਾ ਹੀ ਹੋਣ ਦੇਵਾਂਗੇ।
ਹੂੰ ਹੂੰ
Thank you.
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕਾਰਵਾਈ ਐਫ I R ਦਰਜ ਕਰਕੇ ਲਾਪਰਵਾਹੀ ਦੀ ਤਿੰਨ ਸੌ ਚਾਰ ਏ ਤਹਿਤ ਕਰਾਂਗੇ। ਤਾਂ।
ਓਕੇ।
ਹਾਂਜੀ ਮੈਮ, ਜਿਹੜਾ ਇੱਕ ਐਕਸੀਡੈਂਟ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸਾਡੇ ਕੋਲ ਤਕਰੀਬਨ ਪੰਜ ਵੱਜ ਕੇ ਪੰਜਾਹ ਕੁ ਮਿੰਟ 'ਤੇ ਇੱਕ ਐਕਸੀਡੈਂਟ ਕੇਸ ਆਇਆ ਸੀਗਾ। ਉਹਦੇ ਵਿੱਚ ਇੱਕ ਕੇਹਰ ਸਿੰਘ ਨਾਮ ਦੇ ਆਦਮੀ ਆਏ ਹੈਗੇ ਆ, ਜੋ ਕਿ ਪਝੱਤਰ ਕੁ ਸਾਲ ਦੇ ਬਜ਼ੁਰਗ ਸਨ, ਅਤੇ ਸਾਡੇ ਕੋਲ ਜਦੋਂ ਆਏ ਹੈਗੇ ਤਾਂ ਉਹਨਾਂ ਦਾ ਬੀ ਪੀ, ਪਲਸ ਵਗੈਰਾ ਜਿਹੜਾ ਹਾਰਟ ਐਕਟੀਵਿਟੀ ਕੋਈ ਨਹੀਂ ਮਿਲ ਰਹੀ ਸੀਗੀ। ਅੱਖਾਂ ਦੀਆਂ ਪੁਤਲੀਆਂ ਵਗੈਰਾ ਸਭ ਕੁਛ ਜਿਹੜੀਆਂ ਖੜ੍ਹੀਆਂ ਸੀ, ਅਤੇ ਫਿਰ ਵੀ ਅਸੀਂ ਸੀ ਪੀ ਆਰ ਦਿੱਤਾ ਉਹਨਾਂ ਨੂੰ ਕੀਤਾ ਅਤੇ ਬਟ ਉਹਨਾਂ ਦੀ ਕੋਈ ਵੀ ਐਕਟੀਵਿਟੀ ਜਿਹੜੀ ਨਹੀਂ ਪਾਈ ਗਈ, ਅਤੇ ਇਸ ਤੋਂ ਬਾਅਦ 'ਚ ਫਿਰ ਸਾਨੂੰ ਪੰਜ ਵੱਜ ਕੇ ਛਪੰਜਾ ਮਿੰਟ 'ਤੇ ਅਸੀਂ ਉਹਨਾਂ ਨੂੰ ਡੈਡ ਡਿਕਲੇਅਰ ਜਿਹੜਾ ਕਰ ਦਿੱਤਾ ਗਿਆ।
ਤੇ ਮੈਮ, ਹੋਰ ਵੀ ਉਸ ਨਾਲ ਨਾਲ ਜਿਹੜੇ ਐਕਸੀਡੈਂਟ ਹੋਏ 'ਚ ਮਾਮਲੇ 'ਚ ਹੋਰ ਵੀ ਕੋਈ ਆਇਆ ਸੀ ਵਿਅਕਤੀ?
ਹਾਂਜੀ, ਉਸ ਤੋਂ ਬਾਅਦ 'ਚ ਤਕਰੀਬਨ ਸਾਡੇ ਕੋਲ ਛੇ ਕੁ ਵਜੇ ਜਿਹੜਾ ਹੈਗਾ ਆ ਪੇਸ਼ੈਂਟ ਦੋ ਹੋਰ ਆਏ ਹੈਗੇ, ਉਸੇ ਐਕਸੀਡੈਂਟ ਦੇ ਸੰਬੰਧਿਤ ਸੀਗੇ।
ਉਹ ਕੌਣ ਸੀ, ਪਤਾ ਲੱਗਿਆ ਸੀ ਉਹਨਾਂ ਦਾ?
ਉਹਨਾਂ ਦੇ ਵਿੱਚ ਦੋ ਸੀਗੇ, ਇੱਕ ਤਾਂ ਬੱਚਾ ਪੰਦਰਾਂ ਸਾਲ ਦਾ ਲੜਕਾ ਸੀਗਾ ਅਤੇ ਇੱਕ ਪੱਚੀ ਸਾਲ ਦਾ ਲੜਕਾ ਸੀਗਾ। ਪੰਦਰਾਂ ਸਾਲ ਵਾਲਾ ਜਿਹੜਾ ਹੈਗਾ ਉਹ ਸੀਗਾ ਧੀਰਜ, ਅਤੇ ਇੱਕ ਸੀਗਾ ਅਲੀ, ਪੱਚੀ ਸਾਲ ਦਾ ਲੜਕਾ ਸੀ।
ਤੇ ਮੈਮ, ਜਿਹੜੇ ਵਿਅਕਤੀ ਦੀ ਮੌਤ ਹੈ, ਕੀ ਲੱਗਦਾ ਆਪਾਂ ਨੂੰ ਮੌਕੇ 'ਤੇ ਕਿੱਦਾਂ ਲੱਗਦਾ ਉਹ ਵੀ?
ਉਹ ਫਿਲਹਾਲ ਤਾਂ ਦੇਖੋ ਐਕਸੀਡੈਂਟ ਕੇਸ ਸਾਡੇ ਕੋਲ ਆਇਆ ਹੈਗਾ, ਉਸ ਤੋਂ ਬਾਅਦ 'ਚ ਬਾਕੀ ਪੋਸਟਮਾਰਟਮ 'ਤੇ ਹੀ ਅਸੀਂ ਉਹਨਾਂ ਦਾ ਸਾਫ਼ ਕਲੀਅਰ ਦੱਸ ਸਕਦੇ ਵੀ ਕੀ ਉਹਨਾਂ ਦਾ ਕੋਜ਼ ਆਫ ਡੈਥ ਰਿਹਾ ਹੋਊਗਾ।